ਜੁੜ ਗਈ ਸਰ ਹੁਣ।
ਮੇਰੇ ਤੋਂ ਪਹਿਲਾਂ ਮਨਿੰਦਰ ਜੀ ਨੇ ਤੇ ਆਪਣੇ ਪ੍ਰਚਾਰਕ ਸਾਹਿਬ ਨੇ ਤੁਹਾਡੇ ਨਾਲ ਜਿਗਰ ਦਾ ਸਾਂਝਾ ਕੀਤਾ, ਆਪਣੇ ਦਿਲ ਦਾ ਜਿਹੜਾ ਦਰਦ ਆ ਉਹ ਸਾਂਝਾ ਕੀਤਾ। ਇਹ ਇਹਨਾਂ ਦਾ ਨੀਗਾ, ਇਹ ਸਿੱਖ ਕੌਮ ਦਾ, ਸਿੱਖ ਆਵਾਮ ਦਾ ਜਿਹੜਾ ਦਰਦ ਹੈ ਜਾਂ ਉਹਨਾਂ ਦੇ ਵੱਲੋਂ ਰੋਹ ਹੈ ਜਿਹੜਾ ਅੱਜ ਇੱਥੇ ਅਸੀਂ ਕਰ ਰਹੇ ਹਾਂ।
ਹੂੰ
ਇਹਦੇ 'ਚ ਮੈਂ ਇਹ ਤੁਹਾਡੇ ਦਰਸ਼ਕਾਂ ਨੂੰ ਇਹ ਦੱਸਣਾ ਚਾਹੁੰਦਾ ਕਿ ਕਿਸੇ ਵੀ ਤਰ੍ਹਾਂ ਦੀ ਇਹ ਗੱਲ ਨਹੀਂ ਹੈਗੀ ਕਿ ਸ਼੍ਰੋਮਣੀ ਕਮੇਟੀ ਦੇ ਦੋ ਹਟਾ ਕੇ ਜਿਹੜੇ ਆ ਚਾਰਾਂ ਤੋਂ ਬਾਅਦ ਦੋ ਰਹਿਣਗੇ, ਇਸ ਗੱਲ ਦਾ ਰੋਸ ਪ੍ਰਗਟ ਕਰ ਰਹੇ ਹਾਂ। ਇਹ ਕਹਿੰਦੇ ਸਹੇ ਦੀ ਨਹੀਂ, ਇਹ ਪਹੇ ਦੀ ਆ। ਇੱਥੇ ਮਸਲਾ ਜਿਹੜਾ ਵਾ, ਅਸੀਂ ਹੈਰਾਨ ਆ ਇਸ ਗੱਲ ਤੇ ਵੀ ਪਿਛਲੇ ਸਮੇਂ ਦੇ ਵਿੱਚ ਸਾਡੇ ਇੱਕ ਭਰਾ, ਇੱਕ ਹਿੰਦੂ ਭਰਾ ਸੀ, ਸ਼ਾਇਦ ਉਹ ਐਮਪੀ ਸੀਗੇ, ਉਹਨਾਂ ਨੂੰ ਇੱਥੇ ਪ੍ਰਧਾਨ ਲਾ ਦਿੱਤਾ ਗਿਆ।
ਹੂੰ
ਸਿੱਖਾਂ ਦੀ ਰੋਹ ਦੇ ਬਾਅਦ ਉਹ ਜਿਹੜੇ ਵਾਪਸ ਲੈ ਲਏ ਗਏ ਤੇ ਬਹੁਤ ਜਲਦੀ ਸਰਸਾ ਜੀ ਹੋਣੀ ਜਹਾਜ਼ ਫੜਿਆ ਤੇ ਜਾ ਕੇ ਉੱਥੇ ਸਰੋਪਾ ਪਾ ਆਏ ਸੀਗੇ ਜਿਹਨਾਂ ਨੂੰ ਦੂਜਿਆਂ ਨੂੰ ਬਣਾਇਆ ਸੀ। ਚਲੋ ਮੈਂ ਇਹ ਉਸ ਤੋਂ ਬਾਅਦ ਇੱਕ ਸਰਦਾਰ ਤਾਰਾ ਸਿੰਘ ਜੀ, ਜਿਹੜੇ ਕਿ ਆਰ ਐਸ ਐਸ ਦੇ ਖਾਸ ਨੁਮਾਇੰਦੇ ਸਨ ਤੇ ਉਹਨਾਂ ਦੀ ਰਹਿਣੀ ਬਹਿਣੀ ਵੀ ਇਹ ਗੱਲ ਦੱਸਦੀ ਸੀਗੀ ਕਿ ਉਹ ਕਿਸੇ ਹੋਰ ਪ੍ਰਭਾਵ 'ਚ ਰੰਗਦੇ ਸੀ ਨਹੀਂ। ਉਹ ਗੱਲ ਇਹ ਆ ਕਿ ਸਾਨੂੰ ਇਹ ਸਮਝ ਨਹੀਂ ਲੱਗ ਰਹੀ, ਮੈਨੂੰ ਇਹ ਦੱਸੋ ਕਿ ਸਿੱਖਾਂ ਦੀਆਂ ਸੰਸਥਾਵਾਂ ਕਿਹੜੇ ਪਾਸਿਓਂ ਕੋਈ ਦੇਸ਼ ਤੋੜਨ ਦੀ ਗੱਲ ਕਰਦੀਆਂ, ਕੋਈ ਇੱਥੋਂ ਦੇ ਬਹੁਗਿਣਤੀ ਲੋਕਾਂ ਦੇ ਖਿਲਾਫ ਕੋਈ ਫਤਵਾ ਜਾਰੀ ਕਰਦੀਆਂ, ਜਾਂ ਕੋਈ ਇੱਥੇ ਅਸਥਿਰਤਾ ਪੈਦਾ ਕਰਦੀਆਂ?
ਹੂੰ ਹੂੰ
ਜਿਹੜਾ ਗੁਰਦੁਆਰਿਆਂ ਨਾਲ ਸੰਬੰਧਿਤ ਗੁਰੂ ਦੇ ਸਿਧਾਂਤ ਦਾ ਪ੍ਰਚਾਰ ਕਰਨ ਵਾਲੀ ਕੋਈ ਵੀ ਸੰਸਥਾ, ਉਹਦਾ ਭਾਈਚਾਰਕ ਸਾਂਝ ਪੈਦਾ ਕਰਦੀ ਹੈ। ਉਹ ਤਾਂ ਸਿੱਖ ਨੂੰ ਆਪਣਾ ਰੋਲ ਅਦਾ ਕਰਨ ਵਾਸਤੇ ਆਜ਼ਾਦੀ ਤੋਂ ਪਹਿਲਾਂ ਵੀ ਇਹ ਕਹਿੰਦੇ ਹੁੰਦੇ ਆ ਉਤਸ਼ਾਹਤ ਕਰਦੀ ਆ ਤੇ ਉਹ ਫਾਂਸੀ ਦੇ ਰੱਸੇ ਚੜ੍ਹਦੇ ਆ। ਹੁਣ ਵੀ ਜਿੰਨੇ ਸਾਡੇ ਫੌਜ ਦੇ ਵਿੱਚ ਜਵਾਨ ਆ, ਚਾਹੇ ਚੀਨ ਦੇ ਬਾਰਡਰ ਤੇ ਹੱਥੋਂ ਹੱਥੀ ਲੜਾਈ ਲੜਨ, ਚਾਹੇ ਮੁਕਾਬਲਾ ਕਰਨ, ਉਸੇ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਵੇਂ ਕਹਿੰਦੇ ਹੁੰਦੇ ਆ ਉਹਨਾਂ ਦੇ ਸਾਹਮਣੇ ਸਹੁੰ ਚੁੱਕ ਕੇ ਉਹ ਆਪਣੀ ਡਿਊਟੀ ਨਿਭਾਉਂਦੇ ਆ।
ਹੂੰ ਹੂੰ
ਇਹ ਰਾਹ ਕੁਰਾਹੇ ਕਿਉਂ ਪੈ ਗਈ ਆ ਸਰਕਾਰ, ਸਾਨੂੰ ਨਹੀਂ ਸਮਝ ਲੱਗੀ ਇਸ ਗੱਲ ਦੀ।
ਹੂੰ
ਕਿਸੇ ਵੀ ਤਰ੍ਹਾਂ ਇਹ ਵਾਜਬ ਨਹੀਂ ਹੈਗਾ। ਜੇ ਕੱਲ ਅੱਜ ਪਿਛਲੇ ਦਿਨਾਂ 'ਚ ਰਾਮ ਮੰਦਿਰ ਸਥਾਪਿਤ ਕੀਤਾ ਗਿਆ, ਹਿੰਦੂ ਭਰਾਵਾਂ ਦਾ ਉਸ ਨਾਲ ਸੰਬੰਧ ਹੈ, ਉਹਦੇ ਨਾਲ ਉਹਨਾਂ ਦਾ ਕਿਹਨਾਂ ਭਾਵਨਾ ਤੌਰ ਤੇ ਜੁੜਿਆ ਹੋਇਆ, ਤੇ ਅਸੀਂ ਉੱਥੇ ਜਾ ਕੇ ਡੰਡਾ ਡਾਹੀਏ ਕਿ ਨਹੀਂ ਸਾਨੂੰ ਇਹਦੇ ਵਿੱਚ ਸ਼ਾਮਲ ਕੀਤਾ ਜਾਵੇ, ਕਿਉਂ ਸ਼ਾਮਲ, ਕਿਵੇਂ ਸ਼ਾਮਲ ਕੀਤਾ ਜਾਵੇ, ਜਸਟੀਫਾਈ ਨਹੀਂ ਕਰਦਾ।
ਜੀ
ਸੋ ਇਹ ਜਿਹੜੀ ਗੱਲ ਹੈ, ਸਰਕਾਰ ਜਿਹੜਾ ਕੁਝ ਕਰ ਰਹੀ ਆ, ਦੇਖੋ ਇਹ ਜਿਹੜੇ ਆ ਸੰਸਥਾਵਾਂ ਨੂੰ ਨਾਲ ਜੋੜਿਆ ਗਿਆ ਸੀ, ਇਹਦਾ ਮਤਲਬ ਇਹ ਸੀ ਕਿ ਹਜੂਰ ਸਾਹਿਬ ਜਿਹੜੀ ਜਿਹੜਾ ਸਥਾਨ ਹੈ ਇਹ ਮੁਕੱਦਸ ਸਥਾਨ ਹੈ, ਇੱਥੇ ਸਾਰੇ ਦਿਸ਼ਾਵਾਂ ਤੋਂ, ਸਾਰੇ ਦੇਸ਼ ਦੇਸ਼ ਦੇ ਸਾਰੇ ਪਾਸਿਆਂ ਤੋਂ ਲੋਕ ਆਉਂਦੇ ਆ।
ਹੂੰ
ਜਿੱਥੇ ਮਰਜ਼ਾਦਾ ਦਾ ਮਸਲਾ, ਇਸ ਕਰਕੇ ਸ਼੍ਰੋਮਣੀ ਕਮੇਟੀ ਨੂੰ ਨਾਲ ਜੋੜਿਆ ਗਿਆ। ਜਿਹੜੀ ਸਾਡੀ ਸਿੱਖਾਂ ਦੀ ਸੰਸਥਾ ਜਿਹੜੀ ਆ ਕਿ ਨਾ ਚੀਫ ਖਾਲਸਾ ਦੀਵਾਨ, ਉਹ ਵੀ ਇੱਕ ਚੁਣੀ ਹੋਈ ਸੰਸਥਾ ਸੀ, ਉਹਦਾ ਨੁਮਾਇੰਦਾ ਸੀ। ਇੱਥੋਂ ਜਿਹੜਾ ਹਜ਼ੂਰੀ ਦੀਵਾਨ ਕਿ ਨਾ ਸੰਸਥਾ ਦਾ ਨੁਮਾਇੰਦਾ ਸੀ। ਇਹ ਕਿਉਂ ਇਹਨਾਂ ਨੂੰ ਤੋੜਿਆ ਜਾਂਦਾ? ਬਜਾਏ ਕਿ ਇਹਨਾਂ ਦੇ ਸ਼ਮੂਲੀਅਤ ਨੂੰ ਵਧਾਉਣ ਦੇ ਇਹਨਾਂ ਨੂੰ ਘਟਾ ਦਿੱਤਾ ਗਿਆ। ਸਿੱਧੇ ਤੌਰ ਤੇ ਸ਼ਾਮ ਮੰਨ ਲਓ ਐਲਾਨ ਕਰ ਦਿੱਤਾ ਗਿਆ ਕਿ ਇੱਥੇ ਸਾਡਾ ਹੀ ਫੈਸਲਾ ਚੱਲੇਗਾ।
ਹੂੰ
ਇਹ ਫੈਸਲਾ ਲਾਗੂ ਕਰਨ ਨਾਲ ਮੈਨੂੰ ਇਹ ਸਮਝ ਨਹੀਂ ਆਉਂਦੀ ਕਿ ਸਿੱਖਾਂ ਦੀਆਂ ਭਾਵਨਾਵਾਂ ਨੂੰ ਕੋਈ ਮੱਲਮ ਲਾ ਰਹੇ ਨੇ।
ਇਹ ਬੜਾ ਮਾੜੇ ਰਾਹ ਤੁਰੀ ਆ ਜਿਹੜੀ ਮੌਜੂਦਾ ਸਰਕਾਰ ਆ। ਮੈਨੂੰ ਲੱਗਦਾ ਮੈਂ ਮੈਨੂੰ ਲੱਗਦਾ ਪੂਰਾ ਜਿਹੜੇ ਪੈਨਲਿਸਟ ਬੈਠੇ ਆ ਉਹ ਵੀ ਇਸ ਗੱਲ ਤੇ ਵਿਸ਼ਵਾਸ ਕਰਨਗੇ, ਇਹ ਏਕਨਾਥ ਸ਼ਿੰਦੇ ਏਡੀ ਜੁਰਤ ਨਹੀਂ ਰੱਖ ਸਕਦਾ ਜਿੰਨੀ ਦੇਰ ਤੱਕ ਦਿੱਲੀ ਤੋਂ ਇਨਫੋਰਮੇਸ਼ਨ ਨਹੀਂ ਆਈ ਹੋਊਗੀ, ਦਿੱਲੀ ਦਿੱਲੀ ਤੋਂ ਡਿਕਟੇਸ਼ਨ ਨਹੀਂ ਆਈ ਹੋਏਗੀ, ਏਕਨਾਥ ਸ਼ਿੰਦੇ ਨਹੀਂ ਕਰ ਸਕਦਾ।
ਹੂੰ
ਸੋ ਇਹ ਗੱਲ ਬੜੀ ਗੰਭੀਰਤਾ ਵਾਲੀ ਗੱਲ ਆ। ਅਕਾਲ ਤਖਤ ਸਾਹਿਬ ਨੇ ਇਸ ਗੱਲ ਦੀ ਗੰਭੀਰਤਾ ਨੂੰ ਲੈ ਕੇ ਸ਼੍ਰੋਮਣੀ ਕਮੇਟੀ ਨੂੰ ਹੁਕਮ ਲਾਇਆ। ਸੋ ਪ੍ਰਧਾਨ ਸਾਹਿਬ ਨੇ ਇਸ ਗੱਲ ਦਾ ਜਿੱਥੇ ਰੋਸ ਵੀ ਪ੍ਰਗਟ ਕੀਤਾ, ਉੱਥੇ ਉਹਦੇ ਨਾਲ ਗੱਲਬਾਤ ਕਰਨ ਦੇ ਲਈ, ਕਿਉਂਕਿ ਵੇਖੋ ਗੱਲ ਇਹ ਆ, ਸ਼੍ਰੋਮਣੀ ਕਮੇਟੀ ਦਾ ਜਿਹੜਾ ਫਰਜ਼ ਹੈ, ਰੋਸ ਸ਼੍ਰੋਮਣੀ ਕਮੇਟੀ ਜਾਂ ਆਪਣਾ ਮਤ ਸਿੱਖਾਂ ਦੀਆਂ ਭਾਵਨਾਵਾਂ ਦਾ ਪ੍ਰਤੀਕ ਹੈ। ਸੋ ਇਸ ਗੱਲ ਲਈ ਅਸੀਂ ਰੋਸ ਵੀ ਪ੍ਰਗਟ ਕੀਤਾ, ਮੀਡੀਆ ਰਾਹੀਂ ਪ੍ਰਗਟ ਕੀਤਾ। ਹੁਣ ਅਸੀਂ ਜਾ ਕੇ ਉਹਨੂੰ ਕਿਹਾ ਵੀ ਸਾਨੂੰ ਟਾਈਮ ਦਿਓ। ਪਰ ਮੈਂ ਇੱਥੇ ਬੈਠਾ ਮੈਂ ਗੱਲ ਕਰਨਾ ਚਾਹੁੰਦਾ ਕਿ ਜਿਹੜੇ ਇਹਨਾਂ ਬੀਜੇਪੀ 'ਚ ਬੈਠੇ ਸਿੱਖ ਹੈ, ਜਿਹੜੇ ਰੋਜ਼ ਕਿਸੇ ਨਾ ਕਿਸੇ ਦਾ ਤਰ੍ਹਾਂ ਦਾ ਪ੍ਰੋਗਰਾਮ ਕਰਕੇ ਉੱਥੇ ਜੈ ਜੈਕਾਰ ਕਰਦੇ ਆ ਮੋਦੀ ਸਾਹਿਬ ਦੀ ਜਾਂ ਅਮਿਤ ਸ਼ਾਹ ਜੀ ਦੀ, ਉਹਨਾਂ ਨੂੰ ਇਸ ਖਬਰ ਦਾ ਪਤਾ ਹੀ ਨਹੀਂਗਾ।
ਜੀ ਹੂੰ ਹੂੰ
ਕੀ ਉਹ ਇਸ ਗੱਲ ਨੂੰ ਸਮਝਣਗੇ ਨਹੀਂ? ਅੱਜ ਉਹ ਆਵਾਜ਼ ਕਿਉਂ ਨਹੀਂ ਉਠਾਉਂਦੇ? ਅੱਗੇ ਤਾਂ ਜਹਾਜ਼ ਚੜ੍ਹ ਕੇ ਦੌੜਾ ਸਰਸਾ ਜੀ ਚਲੇ ਗਏ, ਉੱਥੇ ਜਾ ਕੇ ਸਰੋਪੇ ਵੀ ਪਾਤੇ ਸੀ, ਜਿਹੜਾ ਕੋਈ ਇਤਰਾਜ਼ ਵਾਲਾ ਪਿਛਲੇ ਸਮੇਂ ਨੁਮਾਇੰਦਾ ਇੱਥੇ ਚੁਣਿਆ ਸੀ। ਅੱਜ ਕਿਉਂ ਨਹੀਂ ਜਾਂਦੇ ਕਿ ਇਸ ਗੱਲ ਲਈ ਵੀ ਇਹ ਜਿਹੜਾ ਤੁਸੀਂ ਕੀਤਾ ਗਿਆ, ਅਸੀਂ ਚਾਹੁੰਦੇ ਸੀ ਕਿ ਦਿੱਲੀ ਕਮੇਟੀ ਦਾ ਵੀ ਇੱਕ ਨੁਮਾਇੰਦਾ ਲੈ ਲੈਣ, ਪਰ ਇਹ ਤਾਂ ਸਰਕਾਰ ਆਪਣੀ ਜੇਬ ਚੋਂ ਕੱਢੇਗੀ।
ਹੂੰ ਹੂੰ
ਇਹ ਤਜਰਬਾ ਜਿਹੜਾ ਵਾ ਬੀਜੇਪੀ ਦੀ ਖੱਟਰ ਸਰਕਾਰ ਕਰ ਚੁੱਕੀ ਹੈ।
ਹੂੰ
ਭਾਵੇਂ ਚੰਗੀ ਗੱਲ ਆ, ਚਲੋ ਮੈਂ ਅਸੀਂ ਤਾਂ ਇਸ ਗੱਲ ਦੇ ਖਿਲਾਫ ਹਾਂ ਕਿ ਹਰਿਆਣਾ ਨੂੰ ਤੋੜ, ਸ਼੍ਰੋਮਣੀ ਕਮੇਟੀ 'ਚ ਹਰਿਆਣਾ ਨੂੰ ਵੱਖ ਕਰਕੇ ਧੱਕਾ ਕੀਤਾ ਗਿਆ, ਸੁਪਰੀਮ ਕੋਰਟ ਦਾ ਸਹਾਰਾ ਲਿਆ ਗਿਆ, ਪਰ ਫਿਰ ਵੀ ਅਸੀਂ ਕਹਿੰਦੇ ਆ ਕਿ ਵੋਟ ਪਏਗੀ, ਸੰਗਤ ਆਪਣੇ ਨੁਮਾਇੰਦੇ ਭੇਜੇਗੀ।
ਹੂੰ
ਜਿਹੜੇ ਨੁਮਾਇੰਦੇ ਜੇਬ ਚੋਂ ਕੱਢੇ ਸੀ ਖੱਟਰ ਸਾਹਿਬ ਨੇ, ਉਹਨਾਂ ਨੇ ਕੀ ਅਸਰ ਕੀਤਾ ਇਹ ਸਿੱਖ ਆਵਾਮ ਨੇ ਵੀ ਦੇਖਿਆ, ਤੁਸੀਂ ਵੀ ਸਾਰਿਆਂ ਨੇ ਦੇਖਿਆ।
ਬਿਲਕੁਲ।
ਤੋ ਇਸ ਕਰਕੇ ਜਿਹੜਾ ਇਹ ਫੈਸਲਾ ਵਾ ਬਹੁਤ ਮਾੜਾ ਤੇ ਗਲਤ ਫੈਸਲਾ। ਅੱਜ ਅਸੀਂ ਤੁਹਾਡੇ ਮਾਧਿਅਮ ਰਾਹੀਂ ਇਸ ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਇਸ ਦੇ ਖਿਲਾਫ ਸਿੱਖਾਂ ਦਾ ਇੱਕ ਵੱਡਾ ਰੋਹ ਖੜਾ ਹੋਏਗਾ, ਦੇਸ਼ ਦੇ ਅੰਦਰ ਨਹੀਂ ਵਿਦੇਸ਼ ਦੇ ਅੰਦਰ ਵੀ ਖੜਾ ਹੋਏਗਾ।
ਹੂੰ।